ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਬਖਸ਼ਣ, ਸਭ ਲਈ ਨਵਾਂ ਦਿਨ ਖੁਸ਼ੀਆਂ ਭਰਿਆ ਲੈ ਕੇ ਆਉਣ। ਲਓ ਜੀ, ਅੱਜ ਆਪਣੇ ਕੋਲੇ ਪਈ ਸੀ ਪਾਲਕ ਤੇ ਤੁਹਾਨੂੰ ਪਤਾ ਹੀ ਹੈ ਫਿਰ ਹਨਾ, ਹੁਣ ਮੌਸਮ ਵੀ ਇਹੋ ਜਿਹਾ ਹੀ ਹੈ, ਤੇ ਆਪਾਂ ਬਣਾਉਣ ਲੱਗੇ ਸੀ ਪਰੌਂਠੇ। ਠੀਕ ਹੈ, ਪਾਲਕ ਘਰੇ ਪਹਿਲਾਂ ਹੀ ਪਈ ਸੀਗੀ। ਤੇ ਇੱਧਰ ਆਪਾਂ ਨੇ ਤਿੰਨ ਤੇ ਇੱਧਰ ਆਪਾਂ ਨੇ ਲਿਆ ਸੀ ਆਟਾ ਤੇ ਇਹਦੇ ਵਿੱਚ ਆਪਾਂ ਨੇ ਘਿਓ ਪਾ ਲਿਆ ਥੋੜ੍ਹਾ ਜਿਹਾ। ਤੇ ਆਪਾਂ ਹੁਣ ਨਾਲ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ ਇਹਨਾਂ ਨੂੰ ਕਰਾਰੇ ਬਣਾਉਣ ਦੇ ਲਈ। ਥੋੜ੍ਹਾ ਜਿਹਾ ਜੀਰਾ ਪਾਵਾਂਗੇ ਪਹਿਲਾਂ, ਕਿਉਂਕਿ ਇਹਦੀਆਂ ਚੀਜ਼ਾਂ ਨਾ ਨੈਚੁਰਲੀ ਬਹੁਤ ਸਵਾਦ ਲੱਗਦੀਆਂ। ਆਪਾਂ ਰੋਜ਼ ਸਬਜ਼ੀਆਂ ਖਾ ਖਾ ਕੇ ਹੈ ਨਾ, ਦਾਲਾਂ ਖਾ ਖਾ ਕੇ ਨਾ ਮਨ ਫੈਡ ਅਪ ਜਿਹਾ ਹੋ ਜਾਂਦਾ। ਥੋੜ੍ਹੀ ਜਿਹੀ ਲਾਲ ਮਿਰਚਾਂ ਪਾਵਾਂਗੇ, ਮਸਾਲਾ ਪਾਵਾਂਗੇ, ਹਲਦੀ ਪਾਵਾਂਗੇ। ਅਤੇ ਆਪਾਂ ਜਿਵੇਂ ਰੂਟੀਨ ਵਿੱਚ ਅੱਗੇ ਆਟਾ ਗੁੰਨਦੇ, ਘਿਓ ਪਾ ਕੇ ਥੋੜ੍ਹਾ ਜਿਹਾ ਹਲਦੀ ਅਤੇ ਨਾਲ ਆਪਾਂ ਪਾਉਂਦੇ ਉਹ ਦੁੱਧ। ਇਹਦੇ ਨਾਲ ਨਾ ਆਟਾ ਥੋੜ੍ਹਾ ਸੋਫਟ ਰਹਿੰਦਾ ਗਾ, ਕਿਉਂਕਿ ਜਿਹੜਾ ਦੁੱਧ ਇਹ ਵੀ ਬਹੁਤ ਵਧੀਆ ਚੀਜ਼ ਆ, ਅਤੇ ਹਲਦੀ ਵੀ ਅਤੇ ਨਮਕ ਵੀ, ਅਤੇ ਘਿਓ ਤਾਂ ਹੈ ਹੀ ਹੈ। ਹੋਰ ਤਾਂ ਜ਼ਿਆਦਾ ਅਸੀਂ ਘਿਓ ਕਿਸੇ ਚੀਜ਼ 'ਚ ਯੂਸ ਨਹੀਂ ਕਰਦੇ, ਜਾਂ ਤੜਕਾ ਲਾਉਂਦੇ ਜਾਂ ਪਰੌਂਠੇ ਪਰੌਂਠੇ ਬਣਾਉਂਦੇ ਹਾਂ, ਕਿਉਂਕਿ ਘਿਓ ਤੋਂ ਬਗੈਰ ਤਾਂ ਕੋਈ ਚੀਜ਼ ਚੰਗੀ ਵੀ ਨਹੀਂ ਲੱਗਦੀ ਗੀ, ਹੈ ਨਾ। ਅਤੇ ਇੱਧਰ ਆਪਾਂ ਪਹਿਲਾਂ ਇਹਨੂੰ ਸਾਰੇ ਇਸ ਚੀਜ਼ਾਂ ਨੂੰ ਮਿਕਸ ਕਰ ਲੈਂਦੇ। ਅਤੇ ਇੱਧਰ ਆਪਾਂ ਨੇ ਪਾਲਕ ਗ੍ਰੈਂਡ ਕਰਕੇ ਰੱਖ ਲਈ ਸੀ ਅਤੇ ਹਰੀ ਮਿਰਚ ਵਿੱਚ ਹੀ ਥੋੜ੍ਹੇ ਜਿਹੇ ਧਨੀਆ ਪਾ ਦਿੱਤਾ ਸੀਗਾ ਅਤੇ ਆਪਾਂ ਸਾਰਾ ਉਹ ਕਰ ਲੈਂਦੇ, ਕਿਉਂਕਿ ਪਾਲਕ ਜਿਹੜੀ ਬਹੁਤ ਹੀ ਚੰਗੀ ਚੀਜ਼ ਹੈਗੀ। ਅਤੇ ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ, ਨਵੀਆਂ ਨਵੀਆਂ ਕੋਈ ਚੀਜ਼ਾਂ ਹੁੰਦੀਆਂ ਹੈ ਨਾ। ਆਪਾਂ ਨਹੀਂ ਕਹਿੰਦੇ ਤੁਸੀਂ ਨਹੀਂ ਘਰੇ ਕੁਛ ਬਣਾਉਂਦੇ, ਸਾਰੇ ਹੀ ਬਣਾਉਂਦੇ ਆ। ਕੋਈ ਨਵੀਂ ਜਿਹੀ ਚੀਜ਼ ਮਿਲ ਜਾਂਦੀ ਹੈ ਹੈ ਨਾ। ਅਤੇ ਇਸੇ ਤਰ੍ਹਾਂ ਹੀ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ, thank you so ਮੱਚ ਆ ਉਹਨਾਂ ਦਾ ਵੀ। ਅਤੇ ਬਹੁਤ ਆਪਾਂ ਤੁਹਾਡੀ ਸਪੋਰਟ ਨਾਲ ਆਪਾਂ ਬਹੁਤ ਕਿੱਥੋਂ ਤਿੱਕੀ ਪਹੁੰਚ ਗਏ ਹੈ ਨਾ। ਉਮੀਦ ਜੀ ਹੈ ਨਹੀਂ ਸੀ ਤਿੰਨ ਚਾਰ ਮਹੀਨੇ 'ਚ ਚੈਨਲ ਕਿੱਥੋਂ ਤਿੱਕੀ ਉਹ ਹੋ ਗਿਆ। ਚੈਨਲ ਤਾਂ ਬਹੁਤ ਪੁਰਾਣਾ ਸੀਗਾ, ਬਟ ਕਿਉਂਕਿ ਬੰਦ ਪਿਆ ਸੀ, ਚਲਾਇਆ ਹੀ ਨਹੀਂ ਸੀ ਮੈਂ। ਅਤੇ ਹੁਣ ਆਪਾਂ ਇਸੇ ਤਰ੍ਹਾਂ ਕਰਕੇ ਸਾਰਾ ਆਟਾ ਗੁੰਨ ਲੈਂਦੇ ਅਤੇ ਆਟਾ ਗੁੰਨ ਕੇ ਅਤੇ ਆਪਾਂ ਨੇ ਡੋਹ ਇਹਦਾ ਤਿਆਰ ਕਰ ਲਿਆ। ਹੁਣ ਥੋੜ੍ਹਾ ਜਿਹਾ ਆਪਾਂ ਉੱਤੇ ਘਿਓ ਲਾ ਕੇ ਅਤੇ ਇਹਨੂੰ ਰੱਖ ਦੇਵਾਂਗੇ, ਕਿਉਂਕਿ ਐ ਨਾ ਘਿਓ ਲਾਉਣ ਨਾਲ ਉੱਪਰਲੇ ਪਾਸੇ ਫਿਰ ਛਿੱਕਰੀ ਜਿਹੀ ਨਹੀਂ ਆ ਜਾਂਦੀ, ਜਿਵੇਂ ਕਹਿ ਦਿੰਦੇ ਆਪਾਂ। ਅਤੇ ਹੁਣ ਆਪਾਂ ਇਹਦਾ ਗੋਲ ਜਿਹਾ ਪੇੜਾ ਜਿਹਾ ਬਣਾ ਕੇ ਅਤੇ ਇਹਨੂੰ ਆਪਾਂ ਰੱਖ ਲੈਂਦੇ।
ਦੇਖੋ ਤੁਸੀਂ ਆਟਾ ਕਿੰਨਾ ਸੋਫਟ ਸੋਫਟ ਬਣ ਗਿਆ। ਅਤੇ ਨਾਲੇ ਤਾਂ ਇਹ ਜਿਹੀਆਂ ਚੀਜ਼ਾਂ ਖਾਣ ਨਾਲ ਸਿਹਤ 'ਚ ਕੋਈ ਨੁਕਸਾਨ ਨਹੀਂ ਹੁੰਦਾ। ਹੁਣ ਆਪਾਂ ਨੇ ਗਿੱਲਾ ਕਰਕੇ ਉੱਤੇ ਪੂਣਾ ਦੇ ਦਿੱਤਾ ਅਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ, ਬਈ ਪਰਾਤ ਨਹੀਂ ਅੱਜ ਸਾਡੀ ਧੋਤੀ ਗਈ ਸੀ ਅਤੇ ਅਸੀਂ ਫਿਰ ਇਵੇਂ ਹੀ ਕੰਮ ਚਲਾਇਆ। ਹੁਣ ਆਪਾਂ ਆਟੇ ਨੂੰ ਰੈਸਟ ਹੁੰਦਿਆਂ ਅੱਧਾ ਘੰਟਾ ਹੋ ਗਿਆ ਸੀਗਾ। ਹੁਣ ਆਪਾਂ ਬਣਾਉਂਦੇ ਪਰੌਂਠੇ, ਠੀਕ ਹੈ। ਕਿਹਨੂੰ ਕਿਹਨੂੰ ਪਾਲਕ ਦੇ ਪਰੌਂਠੇ ਜਾਂ ਕਿਸੇ ਹੋਰ ਚੀਜ਼ ਵਾਲੇ ਪਰੌਂਠੇ ਪਸੰਦ ਆ, ਬਣਾਉਂਦੇ ਆ, ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਅਤੇ ਹੁਣ ਆਪਾਂ ਇੱਧਰ ਲੈ ਲਿਆ ਚਕਲਾ ਅਤੇ ਨਾਲ ਆਪਾਂ ਬਣਾਉਂਦੇ ਪਰੌਂਠੇ। ਰੋਟੀ ਵੇਲ ਲਈ ਸੀਗੀ ਅਤੇ ਬਹੁਤ ਹੀ ਸੋਫਟ ਅਤੇ ਸਵਾਦਿਸ਼ਟ ਪਰੌਂਠੇ ਬਣੇ ਆਗੇ। ਖਾ ਪਕਾਉਣ ਵਾਲੇ ਨੂੰ ਤਾਂ ਬਾਅਦ 'ਚ ਹੀ ਮਿਲਦੇ ਹੁੰਦੇ ਹੈ ਨਾ, ਤੁਹਾਨੂੰ ਪਤਾ ਹੀ ਹੈ ਕਿ ਨਹੀਂ? ਪਹਿਲਾਂ ਤਾਂ ਉੱਪਰਲੇ ਖਾਂਦੇ, ਪਕਾਉਣ ਵਾਸਤੇ ਵਾਸਤੇ ਤਾਂ ਬਚੇ ਜਾਂ ਨਾ ਬਚੇ ਹੈ ਨਾ। ਅਤੇ ਹੁਣ ਆਪਾਂ ਬਣਾਉਂਦੇ ਮੰਮੀਆਂ ਦੇ ਸਟਾਈਲ ਦੇ ਪਰੌਂਠੇ, ਕਿਉਂ ਪਹਿਲਾਂ ਆਪਣੀਆਂ ਦਾਦੀਆਂ ਮੰਮੀਆਂ ਆਪਾਂ ਨੂੰ ਟਿਫਨ ਵਿੱਚ ਪੈਕ ਕਰਕੇ ਦਿੰਦੀਆਂ ਹੁੰਦੀਆਂ ਸੀਗੀਆਂ ਪਰੌਂਠਾ, ਕਿਤੇ ਅੰਬ ਦਾ ਅਚਾਰ ਹੋਣਾ। ਉਹ ਟਾਈਮ ਇਹੋ ਜਿਹਾ ਸੀਗਾ ਵੀ ਕੀ ਨਾ ਨਾ ਆਪਾਂ ਨੂੰ ਉਹ ਚੀਜ਼ਾਂ ਹੁਣ ਯਾਦ ਆਉਂਦੀਆਂ ਹੈ ਨਾ। ਤੜਕੇ ਚਾਹ ਦੇ ਨਾਲ ਪਰੌਂਠੀ ਜਾਂ ਅਚਾਰ ਨਾਲ, ਫਿਰ ਜਦੋਂ ਸਕੂਲ ਜਾਣਾ, ਜੇ ਸਬਜ਼ੀ ਸੁਬਜ਼ੀ ਕੋਈ ਉਹ ਨਾ ਕਹਿ ਦੇਣਾ ਅੰਬ ਦਾ ਅਚਾਰ ਪਾ ਦਿੰਦੇ ਵਿੱਚ ਹੈ ਨਾ। ਮਾਂ ਕਿੰਨਾ ਖਿਆਲ ਰੱਖਦੀ ਸੀ, ਉਹੀ ਅਗਾਂਹ ਚੀਜ਼ਾਂ ਹੁਣ ਯਾਦ ਆਉਂਦੀਆਂ, ਬਟ ਕੀ ਕੀਤਾ ਜਾਵੇ ਕਬੀਲਦਾਰੀਆਂ ਵਿੱਚ। ਇਹ ਕਬੀਲਦਾਰੀ ਇਹੋ ਜਿਹੀ ਚੀਜ਼ ਆ ਹੈ ਨਾ, ਕੁੜੀ ਪੇਕਿਆਂ ਦੇ ਘਰੇ ਜਿੰਨੀ ਮਰਜ਼ੀ ਮੌਜ ਲੈ ਲਵੇ, ਅਗਾਂਹ ਸਹੁਰਿਆਂ ਦੇ ਘਰੇ ਆ ਕੇ ਤਾਂ ਕਹਿੰਦੇ ਹੁੰਦੇ ਗਲ ਪਾਇਆ ਢੋਲ ਵਜਾਉਣਾ ਪੈਂਦਾ ਕਬੀਲਦਾਰੀ ਵਿੱਚ ਫਸ ਕੇ। ਅਤੇ ਇੱਕ ਮੇਰੀ ਭੈਣ ਨੇ ਕੱਲ੍ਹ ਮੈਸੇਜ ਕੀਤਾ ਸੀ ਵੀ ਤੁਸੀਂ ਥੋੜ੍ਹਾ ਹੋਰ ਉੱਚੀ ਬੋਲਿਆ ਕਰੋ। ਭੈਣੇ, ਇਹ ਤੋਂ ਵੱਧ ਉੱਚੀ ਤਾਂ ਨਹੀਂ ਬੋਲਿਆ ਜਾਂਦਾ ਗਾ, ਇੰਨਾ ਕੁ ਉੱਚੀ ਬੋਲਿਆ ਜਾਂਦਾ। ਅਤੇ ਉਹ ਸੀਗਾ। ਹੁਣ ਤੁਸੀਂ ਦੱਸਿਓ ਕਿੰਨੇ ਕਿੰਨੇ ਪਰੌਂਠੇ ਟਰਾਈ ਕੀਤੇ ਆ ਅਤੇ ਕਿੰਨੇ ਕਿੰਨੇ ਬਣਾ ਕੇ ਖਾਧੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਨਵੀਂ ਜਿਹੀ ਰੈਸਪੀ ਦੇ ਨਾਲ, ਕਿਉਂਕਿ ਹਜੇ ਨਾ ਦੋ ਤਿੰਨ ਦਿਨ ਇਹ ਰੈਸਪੀਆਂ ਕੋਈ ਚੱਜ ਦੀਆਂ ਬਣਾਈਆਂ ਨਹੀਂ ਗਈਆਂ, ਅਤੇ ਆਪਾਂ ਜ਼ਰੂਰ ਪਾਵਾਂਗੇ ਨਵੀਆਂ ਨਵੀਆਂ ਹੋਰ ਰੈਸਪੀਆਂ। ਅਤੇ ਇੱਧਰ ਆਪਣਾ ਪਰੌਂਠਾ ਹੋ ਗਿਆ ਤਿਆਰ ਅਤੇ ਦੇਖੋ ਤੁਸੀਂ ਕਿੰਨਾ ਸੋਫਟ ਬਣਿਆ ਗਾ ਅਤੇ ਪਰਤਾਂ ਵੀ ਕੱਲੀਆਂ ਕੱਲੀਆਂ ਨੇ। ਅਤੇ ਇਸ ਟਾਈਮ 'ਤੇ ਮੰਮੀ ਯਾਦ ਆ ਜਾਂਦੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੜ੍ਹਦੀ।